ਆਸਟ੍ਰੇਲੀਆ ਨੇ ਨਾਨ ਸਿਟੀਜ਼ਨ ਨੂੰ ਤੀਜੇ ਦੇਸ਼ਾਂ ਦੇ ਵਿੱਚ ਤੇਜ਼ੀ ਨਾਲ ਡਿਪੋਰਟ ਕਰਨ ਦਾ ਇੱਕ ਨਵਾਂ ਕਾਨੂੰਨ ਪਾਸ ਕੀਤਾ ਹੈ। ਇਸ ਨਾਲ ਉਹਨਾਂ ਸੈਂਕੜੇ ਸ਼ਰਨਾਰਥੀਆਂ ਨੂੰ Nauru ਦੇ ਛੋਟੇ ਜਿਹੇ ਟਾਪੂ ਤੇ ਭੇਜਣ ਦਾ ਰਾਹ ਪੱਧਰਾ ਹੋ ਗਿਆ ਹੈ, ਜਿਨ੍ਹਾਂ ਨੂੰ ਅਪਰਾਧਿਕ ਦੋਸ਼ਾਂ ਕਾਰਨ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਆਸਟ੍ਰੇਲੀਆ ਨੇ Nauru ਦੇ ਨਾਲ ਤੀਹ ਸਾਲ ਦੇ ਸਮਝੌਤੇ ਤੇ ਦਸਤਖਤ ਕੀਤੇ ਹਨ। ਇਸ ਤਹਿਤ ਆਸਟ੍ਰੇਲੀਆ ਤਿੰਨ ਸੌ ਪੰਜਾਹ ਤੱਕ ਡਿਪੋਰਟ ਹੋਣ ਵਾਲਿਆਂ ਦੀ ਮੇਜ਼ਬਾਨੀ ਲਈ ਢਾਈ ਬਿਲੀਅਨ ਡਾਲਰ ਦਾ ਭੁਗਤਾਨ ਕਰੇਗਾ। ਇਸ ਵਿੱਚੋਂ ਚਾਰ ਸੌ ਮਿਲੀਅਨ ਦੀ ਭੁਗਤਾਨ ਕਿਸ਼ਤ ਮੁੜ ਵਸੇਬਾ ਯੋਜਨਾ ਲਈ ਇੱਕ ਫੰਡ ਸਥਾਪਿਤ ਕਰਨ ਲਈ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਸਾਲਾਨਾ ਸੱਤਰ ਮਿਲੀਅਨ ਡਾਲਰ ਵੀ ਦਿੱਤੇ ਜਾਣਗੇ। ਮੀਡੀਆ ਨਾਲ ਫੋਨ ਤੇ ਗੱਲਬਾਤ ਕਰਨ ਵਾਲੇ ਕਾਰੋਬਾਰੀਆਂ ਅਤੇ ਕਮਿਊਨਿਟੀ ਵਰਕਰਾਂ ਨੇ ਕਿਹਾ ਹੈ ਕਿ ਅਪਰਾਧਿਕ ਰਿਕਾਰਡ ਵਾਲੇ ਸੈਂਕੜੇ ਲੋਕਾਂ ਦੇ ਇੱਕੀ ਵਰਗ ਕਿਲੋਮੀਟਰ ਦੇ ਇਸ ਟਾਪੂ ਤੇ ਮੁੜ ਵਸੇਬੇ ਬਾਰੇ ਉਹਨਾਂ ਦੀਆਂ ਮਿਸ਼ਰਤ ਭਾਵਨਾਵਾਂ ਹਨ, ਕਿਉਂਕਿ ਇੱਥੇ ਸਿਹਤ ਸਹੂਲਤਾਂ ਅਤੇ ਬੁਨਿਆਦੀ ਢਾਂਚਾ ਬੇਹੱਦ ਮਾੜਾ ਹੈ। ਇੱਕ ਕਾਰੋਬਾਰੀ ਨੇ ਇਸ ਨੂੰ ਸੌਖਾ ਪੈਸਾ ਕਮਾਉਣ ਦਾ ਜ਼ਰੀਆ ਵੀ ਦੱਸਿਆ ਅਤੇ ਉਮੀਦ ਜਤਾਈ ਕਿ ਇਸ ਨਾਲ ਆਰਥਿਕਤਾ ਦਾ ਵਿਕਾਸ ਹੋਵੇਗਾ। ਉਹਨਾਂ ਨੇ ਕਿਹਾ ਕਿ ਸਥਾਨਕ ਲੋਕ ਮਜ਼ਬੂਤ ਹਨ ਅਤੇ ਉਹਨਾਂ ਨੇ ਪਹਿਲਾਂ ਵੀ ਜੰਗਗ੍ਰਸਤ ਦੇਸ਼ਾਂ ਜਾਂ ਗਰੀਬਾਂ ਤੋਂ ਆਏ ਲੋਕਾਂ ਨੂੰ ਵੇਖਿਆ ਹੈ। ਇੱਕ ਹੋਰ Nauru ਨਿਵਾਸੀ ਨੇ ਕਿਹਾ ਹੈ ਕਿ ਟਾਪੂ ਤੇ ਹਸਪਤਾਲ ਅਤੇ ਹੋਰ ਬੁਨਿਆਦੀ ਢਾਂਚਾ ਖਰਾਬ ਹੋ ਚੁੱਕਾ ਹੈ ਅਤੇ ਲੋਕ ਸਿਹਤ ਸੇਵਾਵਾਂ ਲਈ ਵਿਦੇਸ਼ ਜਾਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਿਛਲੇ ਦਸ ਸਾਲਾਂ ਵਿੱਚ ਆਸਟ੍ਰੇਲੀਆ ਵੱਲੋਂ ਸ਼ਰਨਾਰਥੀਆਂ ਦੇ ਆਫਸ਼ੋਰ ਪ੍ਰੋਸੈਸਿੰਗ ਤੇ ਸੈਂਕੜੇ ਮਿਲੀਅਨ ਡਾਲਰ ਖਰਚ ਕਰਨ ਦੇ ਬਾਵਜੂਦ ਸਥਾਨਕ ਲੋਕਾਂ ਨੂੰ ਇਸ ਦਾ ਫਾਇਦਾ ਨਹੀਂ ਹੋਇਆ। ਆਸਟ੍ਰੇਲੀਆ ਦੀ ਸੰਸਦ ਦੇ ਵਿੱਚ ਗ੍ਰੀਨ ਸੈਨੇਟਰ ਡੇਵਿਡ ਸ਼ੂਬ੍ਰਿਜ ਨੇ ਨਵੇਂ ਕਾਨੂੰਨ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਦੀ ਸਰਕਾਰ Nauru ਨੂੰ ਕੂੜੇਦਾਨ ਵਜੋਂ ਵਰਤ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ Nauru ਇੱਕ ਬਹੁਤ ਛੋਟਾ ਟਾਪੂ ਹੈ, ਜਿਸ ਦੀ ਲਗਭਗ ਕੋਈ ਆਰਥਿਕਤਾ ਨਹੀਂ ਹੈ। ਮਨੁੱਖੀ ਅਧਿਕਾਰ ਸੰਸਥਾ ਹਿਊਮਨ ਰਾਈਟ ਵਾਚ ਨੇ ਕਿਹਾ ਹੈ ਕਿ ਇਹ ਕਾਨੂੰਨ ਆਸਟ੍ਰੇਲੀਆ ਨੂੰ ਲੋਕਾਂ ਨੂੰ ਬਿਨਾਂ ਜਾਣਕਾਰੀ ਦਿੱਤੇ ਡਿਪੋਰਟ ਕਰਨ ਦੀ ਇਜਾਜ਼ਤ ਦਿੰਦਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਆਸਟ੍ਰੇਲੀਆ ਵੱਲੋਂ Nauru ਭੇਜੇ ਗਏ ਸ਼ਰਨਾਰਥੀਆਂ ਨੂੰ ਡਾਕਟਰੀ ਅਣਗਹਿਲੀ ਦਾ ਸਾਹਮਣਾ ਕਰਨਾ ਪਿਆ ਸੀ। ਇਹ ਕਾਨੂੰਨ ਲੋਕਾਂ ਨੂੰ ਤੀਜੇ ਦੇਸ਼ ਵਿੱਚ ਡਿਪੋਰਟ ਕੀਤੇ ਜਾਣ ਤੋਂ ਬਾਅਦ ਉਹਨਾਂ ਦੀ ਅਦਾਲਤਾਂ ਰਾਹੀਂ ਹੋਰ ਅਪੀਲ ਕਰਨ ਦੀ ਯੋਗਤਾ ਨੂੰ ਵੀ ਸੀਮਤ ਕਰਦਾ ਹੈ। ਆਸਟ੍ਰੇਲੀਆ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਆਸਟ੍ਰੇਲੀਆ ਬਹੁਤ ਜਲਦੀ ਡਿਪੋਰਟ ਕੀਤੇ ਜਾਣ ਵਾਲਿਆਂ ਲਈ Nauru ਨੂੰ ਵੀਜ਼ਿਆਂ ਲਈ ਅਰਜ਼ੀ ਦੇਵੇਗਾ ਅਤੇ Nauru ਇਹ ਫੈਸਲਾ ਕਰੇਗਾ ਕਿ ਉਹ ਕਿਹੜੇ ਨਾਨ ਸਿਟੀਜ਼ਨ ਨੂੰ ਸਵੀਕਾਰ ਕਰੇਗਾ। ਆਸਟ੍ਰੇਲੀਆ ਨੇ ਨਾਨ ਸਿਟੀਜ਼ਨ ਨੂੰ ਤੀਜੇ ਦੇਸ਼ਾਂ ਦੇ ਵਿੱਚ ਤੇਜ਼ੀ ਨਾਲ ਡਿਪੋਰਟ ਕਰਨ ਦਾ ਇੱਕ ਨਵਾਂ ਕਾਨੂੰਨ ਪਾਸ ਕੀਤਾ ਹੈ। ਇਸ ਨਾਲ ਉਹਨਾਂ ਸੈਂਕੜੇ ਸ਼ਰਨਾਰਥੀਆਂ ਨੂੰ Nauru ਦੇ ਛੋਟੇ ਜਿਹੇ ਟਾਪੂ ਤੇ ਭੇਜਣ ਦਾ ਰਾਹ ਪੱਧਰਾ ਹੋ ਗਿਆ ਹੈ, ਜਿਨ੍ਹਾਂ ਨੂੰ ਅਪਰਾਧਿਕ ਦੋਸ਼ਾਂ ਕਾਰਨ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ।
ਦੱਸ ਦਈਏ ਕਿ ਆਸਟ੍ਰੇਲੀਆ ਨੇ Nauru ਦੇ ਨਾਲ ਤੀਹ ਸਾਲ ਦੇ ਸਮਝੌਤੇ ਤੇ ਦਸਤਖਤ ਕੀਤੇ ਹਨ। ਇਸ ਤਹਿਤ ਆਸਟ੍ਰੇਲੀਆ ਤਿੰਨ ਸੌ ਪੰਜਾਹ ਤੱਕ ਡਿਪੋਰਟ ਹੋਣ ਵਾਲਿਆਂ ਦੀ ਮੇਜ਼ਬਾਨੀ ਲਈ ਢਾਈ ਬਿਲੀਅਨ ਡਾਲਰ ਦਾ ਭੁਗਤਾਨ ਕਰੇਗਾ। ਇਸ ਵਿੱਚੋਂ ਚਾਰ ਸੌ ਮਿਲੀਅਨ ਦੀ ਭੁਗਤਾਨ ਕਿਸ਼ਤ ਮੁੜ ਵਸੇਬਾ ਯੋਜਨਾ ਲਈ ਇੱਕ ਫੰਡ ਸਥਾਪਿਤ ਕਰਨ ਲਈ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਸਾਲਾਨਾ ਸੱਤਰ ਮਿਲੀਅਨ ਡਾਲਰ ਵੀ ਦਿੱਤੇ ਜਾਣਗੇ। ਮੀਡੀਆ ਨਾਲ ਫੋਨ ਤੇ ਗੱਲਬਾਤ ਕਰਨ ਵਾਲੇ ਕਾਰੋਬਾਰੀਆਂ ਅਤੇ ਕਮਿਊਨਿਟੀ ਵਰਕਰਾਂ ਨੇ ਕਿਹਾ ਹੈ ਕਿ ਅਪਰਾਧਿਕ ਰਿਕਾਰਡ ਵਾਲੇ ਸੈਂਕੜੇ ਲੋਕਾਂ ਦੇ ਇੱਕੀ ਵਰਗ ਕਿਲੋਮੀਟਰ ਦੇ ਇਸ ਟਾਪੂ ਤੇ ਮੁੜ ਵਸੇਬੇ ਬਾਰੇ ਉਹਨਾਂ ਦੀਆਂ ਮਿਸ਼ਰਤ ਭਾਵਨਾਵਾਂ ਹਨ, ਕਿਉਂਕਿ ਇੱਥੇ ਸਿਹਤ ਸਹੂਲਤਾਂ ਅਤੇ ਬੁਨਿਆਦੀ ਢਾਂਚਾ ਬੇਹੱਦ ਮਾੜਾ ਹੈ। ਇੱਕ ਕਾਰੋਬਾਰੀ ਨੇ ਇਸ ਨੂੰ ਸੌਖਾ ਪੈਸਾ ਕਮਾਉਣ ਦਾ ਜ਼ਰੀਆ ਵੀ ਦੱਸਿਆ ਅਤੇ ਉਮੀਦ ਜਤਾਈ ਕਿ ਇਸ ਨਾਲ ਆਰਥਿਕਤਾ ਦਾ ਵਿਕਾਸ ਹੋਵੇਗਾ। ਉਹਨਾਂ ਨੇ ਕਿਹਾ ਕਿ ਸਥਾਨਕ ਲੋਕ ਮਜ਼ਬੂਤ ਹਨ ਅਤੇ ਉਹਨਾਂ ਨੇ ਪਹਿਲਾਂ ਵੀ ਜੰਗਗ੍ਰਸਤ ਦੇਸ਼ਾਂ ਜਾਂ ਗਰੀਬਾਂ ਤੋਂ ਆਏ ਲੋਕਾਂ ਨੂੰ ਵੇਖਿਆ ਹੈ। ਇੱਕ ਹੋਰ Nauru ਨਿਵਾਸੀ ਨੇ ਕਿਹਾ ਹੈ ਕਿ ਟਾਪੂ ਤੇ ਹਸਪਤਾਲ ਅਤੇ ਹੋਰ ਬੁਨਿਆਦੀ ਢਾਂਚਾ ਖਰਾਬ ਹੋ ਚੁੱਕਾ ਹੈ ਅਤੇ ਲੋਕ ਸਿਹਤ ਸੇਵਾਵਾਂ ਲਈ ਵਿਦੇਸ਼ ਜਾਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਿਛਲੇ ਦਸ ਸਾਲਾਂ ਵਿੱਚ ਆਸਟ੍ਰੇਲੀਆ ਵੱਲੋਂ ਸ਼ਰਨਾਰਥੀਆਂ ਦੇ ਆਫਸ਼ੋਰ ਪ੍ਰੋਸੈਸਿੰਗ ਤੇ ਸੈਂਕੜੇ ਮਿਲੀਅਨ ਡਾਲਰ ਖਰਚ ਕਰਨ ਦੇ ਬਾਵਜੂਦ ਸਥਾਨਕ ਲੋਕਾਂ ਨੂੰ ਇਸ ਦਾ ਫਾਇਦਾ ਨਹੀਂ ਹੋਇਆ। ਆਸਟ੍ਰੇਲੀਆ ਦੀ ਸੰਸਦ ਦੇ ਵਿੱਚ ਗ੍ਰੀਨ ਸੈਨੇਟਰ ਡੇਵਿਡ ਸ਼ੂਬ੍ਰਿਜ ਨੇ ਨਵੇਂ ਕਾਨੂੰਨ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਦੀ ਸਰਕਾਰ Nauru ਨੂੰ ਕੂੜੇਦਾਨ ਵਜੋਂ ਵਰਤ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ Nauru ਇੱਕ ਬਹੁਤ ਛੋਟਾ ਟਾਪੂ ਹੈ ਜਿਸ ਦੀ ਲਗਭਗ ਕੋਈ ਆਰਥਿਕਤਾ ਨਹੀਂ ਹੈ। ਮਨੁੱਖੀ ਅਧਿਕਾਰ ਸੰਸਥਾ ਹਿਊਮਨ ਰਾਈਟ ਵਾਚ ਨੇ ਕਿਹਾ ਹੈ ਕਿ ਇਹ ਕਾਨੂੰਨ ਆਸਟ੍ਰੇਲੀਆ ਨੂੰ ਲੋਕਾਂ ਨੂੰ ਬਿਨਾਂ ਜਾਣਕਾਰੀ ਦਿੱਤੇ ਡਿਪੋਰਟ ਕਰਨ ਦੀ ਇਜਾਜ਼ਤ ਦਿੰਦਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਆਸਟ੍ਰੇਲੀਆ ਵੱਲੋਂ Nauru ਭੇਜੇ ਗਏ ਸ਼ਰਨਾਰਥੀਆਂ ਨੂੰ ਡਾਕਟਰੀ ਅਣਗਹਿਲੀ ਦਾ ਸਾਹਮਣਾ ਕਰਨਾ ਪਿਆ ਸੀ। ਇਹ ਕਾਨੂੰਨ ਲੋਕਾਂ ਨੂੰ ਤੀਜੇ ਦੇਸ਼ ਵਿੱਚ ਡਿਪੋਰਟ ਕੀਤੇ ਜਾਣ ਤੋਂ ਬਾਅਦ ਉਹਨਾਂ ਦੀ ਅਦਾਲਤਾਂ ਰਾਹੀਂ ਹੋਰ ਅਪੀਲ ਕਰਨ ਦੀ ਯੋਗਤਾ ਨੂੰ ਵੀ ਸੀਮਤ ਕਰਦਾ ਹੈ। ਆਸਟ੍ਰੇਲੀਆ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਆਸਟ੍ਰੇਲੀਆ ਬਹੁਤ ਜਲਦੀ ਡਿਪੋਰਟ ਕੀਤੇ ਜਾਣ ਵਾਲਿਆਂ ਲਈ Nauru ਨੂੰ ਵੀਜ਼ਿਆਂ ਲਈ ਅਰਜ਼ੀ ਦੇਵੇਗਾ ਅਤੇ Nauru ਇਹ ਫੈਸਲਾ ਕਰੇਗਾ ਕਿ ਉਹ ਕਿਹੜੇ ਨਾਨ ਸਿਟੀਜ਼ਨ ਨੂੰ ਸਵੀਕਾਰ ਕਰੇਗਾ। ਆਸਟ੍ਰੇਲੀਆ ਨੇ ਨਾਨ ਸਿਟੀਜ਼ਨ ਨੂੰ ਤੀਜੇ ਦੇਸ਼ਾਂ ਦੇ ਵਿੱਚ ਤੇਜ਼ੀ ਨਾਲ ਡਿਪੋਰਟ ਕਰਨ ਦਾ ਇੱਕ ਨਵਾਂ ਕਾਨੂੰਨ ਪਾਸ ਕੀਤਾ ਹੈ। ਇਸ ਨਾਲ ਉਹਨਾਂ ਸੈਂਕੜੇ ਸ਼ਰਨਾਰਥੀਆਂ ਨੂੰ Nauru ਦੇ ਛੋਟੇ ਜਿਹੇ ਟਾਪੂ ਤੇ ਭੇਜਣ ਦਾ ਰਾਹ ਪੱਧਰਾ ਹੋ ਗਿਆ ਹੈ, ਜਿਨ੍ਹਾਂ ਨੂੰ ਅਪਰਾਧਿਕ ਦੋਸ਼ਾਂ ਕਾਰਨ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਆਸਟ੍ਰੇਲੀਆ ਨੇ Nauru ਦੇ ਨਾਲ ਤੀਹ ਸਾਲ ਦੇ ਸਮਝੌਤੇ ਤੇ ਦਸਤਖਤ ਕੀਤੇ ਹਨ। ਇਸ ਤਹਿਤ ਆਸਟ੍ਰੇਲੀਆ ਤਿੰਨ ਸੌ ਪੰਜਾਹ ਤੱਕ ਡਿਪੋਰਟ ਹੋਣ ਵਾਲਿਆਂ ਦੀ ਮੇਜ਼ਬਾਨੀ ਲਈ ਢਾਈ ਬਿਲੀਅਨ ਡਾਲਰ ਦਾ ਭੁਗਤਾਨ ਕਰੇਗਾ। ਇਸ ਵਿੱਚੋਂ ਚਾਰ ਸੌ ਮਿਲੀਅਨ ਦੀ ਭੁਗਤਾਨ ਕਿਸ਼ਤ ਮੁੜ ਵਸੇਬਾ ਯੋਜਨਾ ਲਈ ਇੱਕ ਫੰਡ ਸਥਾਪਿਤ ਕਰਨ ਲਈ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਸਾਲਾਨਾ ਸੱਤਰ ਮਿਲੀਅਨ ਡਾਲਰ ਵੀ ਦਿੱਤੇ ਜਾਣਗੇ। ਮੀਡੀਆ ਨਾਲ ਫੋਨ ਤੇ ਗੱਲਬਾਤ ਕਰਨ ਵਾਲੇ ਕਾਰੋਬਾਰੀਆਂ ਅਤੇ ਕਮਿਊਨਿਟੀ ਵਰਕਰਾਂ ਨੇ ਕਿਹਾ ਹੈ ਕਿ ਅਪਰਾਧਿਕ ਰਿਕਾਰਡ ਵਾਲੇ ਸੈਂਕੜੇ ਲੋਕਾਂ ਦੇ ਇੱਕੀ ਵਰਗ ਕਿਲੋਮੀਟਰ ਦੇ ਇਸ ਟਾਪੂ ਤੇ ਮੁੜ ਵਸੇਬੇ ਬਾਰੇ ਉਹਨਾਂ ਦੀਆਂ ਮਿਸ਼ਰਤ ਭਾਵਨਾਵਾਂ ਹਨ, ਕਿਉਂਕਿ ਇੱਥੇ ਸਿਹਤ ਸਹੂਲਤਾਂ ਅਤੇ ਬੁਨਿਆਦੀ ਢਾਂਚਾ ਬੇਹੱਦ ਮਾੜਾ ਹੈ। ਇੱਕ ਕਾਰੋਬਾਰੀ ਨੇ ਇਸ ਨੂੰ ਸੌਖਾ ਪੈਸਾ ਕਮਾਉਣ ਦਾ ਜ਼ਰੀਆ ਵੀ ਦੱਸਿਆ ਅਤੇ ਉਮੀਦ ਜਤਾਈ ਕਿ ਇਸ ਨਾਲ ਆਰਥਿਕਤਾ ਦਾ ਵਿਕਾਸ ਹੋਵੇਗਾ। ਉਹਨਾਂ ਨੇ ਕਿਹਾ ਕਿ ਸਥਾਨਕ ਲੋਕ ਮਜ਼ਬੂਤ ਹਨ ਅਤੇ ਉਹਨਾਂ ਨੇ ਪਹਿਲਾਂ ਵੀ ਜੰਗਗ੍ਰਸਤ ਦੇਸ਼ਾਂ ਜਾਂ ਗਰੀਬਾਂ ਤੋਂ ਆਏ ਲੋਕਾਂ ਨੂੰ ਵੇਖਿਆ ਹੈ। ਇੱਕ ਹੋਰ ਨੋਰੂ ਨਿਵਾਸੀ ਨੇ ਕਿਹਾ ਹੈ ਕਿ ਟਾਪੂ ਤੇ ਹਸਪਤਾਲ ਅਤੇ ਹੋਰ ਬੁਨਿਆਦੀ ਢਾਂਚਾ ਖਰਾਬ ਹੋ ਚੁੱਕਾ ਹੈ ਅਤੇ ਲੋਕ ਸਿਹਤ ਸੇਵਾਵਾਂ ਲਈ ਵਿਦੇਸ਼ ਜਾਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਿਛਲੇ ਦਸ ਸਾਲਾਂ ਵਿੱਚ ਆਸਟ੍ਰੇਲੀਆ ਵੱਲੋਂ ਸ਼ਰਨਾਰਥੀਆਂ ਦੇ ਆਫਸ਼ੋਰ ਪ੍ਰੋਸੈਸਿੰਗ ਤੇ ਸੈਂਕੜੇ ਮਿਲੀਅਨ ਡਾਲਰ ਖਰਚ ਕਰਨ ਦੇ ਬਾਵਜੂਦ ਸਥਾਨਕ ਲੋਕਾਂ ਨੂੰ ਇਸ ਦਾ ਫਾਇਦਾ ਨਹੀਂ ਹੋਇਆ। ਆਸਟ੍ਰੇਲੀਆ ਦੀ ਸੰਸਦ ਦੇ ਵਿੱਚ ਗ੍ਰੀਨ ਸੈਨੇਟਰ ਡੇਵਿਡ ਸ਼ੂਬ੍ਰਿਜ ਨੇ ਨਵੇਂ ਕਾਨੂੰਨ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਦੀ ਸਰਕਾਰ Nauru ਨੂੰ ਕੂੜੇਦਾਨ ਵਜੋਂ ਵਰਤ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ Nauru ਇੱਕ ਬਹੁਤ ਛੋਟਾ ਟਾਪੂ ਹੈ ਜਿਸ ਦੀ ਲਗਭਗ ਕੋਈ ਆਰਥਿਕਤਾ ਨਹੀਂ ਹੈ। ਮਨੁੱਖੀ ਅਧਿਕਾਰ ਸੰਸਥਾ ਹਿਊਮਨ ਰਾਈਟ ਵਾਚ ਨੇ ਕਿਹਾ ਹੈ ਕਿ ਇਹ ਕਾਨੂੰਨ ਆਸਟ੍ਰੇਲੀਆ ਨੂੰ ਲੋਕਾਂ ਨੂੰ ਬਿਨਾਂ ਜਾਣਕਾਰੀ ਦਿੱਤੇ ਡਿਪੋਰਟ ਕਰਨ ਦੀ ਇਜਾਜ਼ਤ ਦਿੰਦਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਆਸਟ੍ਰੇਲੀਆ ਵੱਲੋਂ Nauru ਭੇਜੇ ਗਏ ਸ਼ਰਨਾਰਥੀਆਂ ਨੂੰ ਡਾਕਟਰੀ ਅਣਗਹਿਲੀ ਦਾ ਸਾਹਮਣਾ ਕਰਨਾ ਪਿਆ ਸੀ। ਇਹ ਕਾਨੂੰਨ ਲੋਕਾਂ ਨੂੰ ਤੀਜੇ ਦੇਸ਼ ਵਿੱਚ ਡਿਪੋਰਟ ਕੀਤੇ ਜਾਣ ਤੋਂ ਬਾਅਦ ਉਹਨਾਂ ਦੀ ਅਦਾਲਤਾਂ ਰਾਹੀਂ ਹੋਰ ਅਪੀਲ ਕਰਨ ਦੀ ਯੋਗਤਾ ਨੂੰ ਵੀ ਸੀਮਤ ਕਰਦਾ ਹੈ। ਆਸਟ੍ਰੇਲੀਆ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਆਸਟ੍ਰੇਲੀਆ ਬਹੁਤ ਜਲਦੀ ਡਿਪੋਰਟ ਕੀਤੇ ਜਾਣ ਵਾਲਿਆਂ ਲਈ Nauru ਨੂੰ ਵੀਜ਼ਿਆਂ ਲਈ ਅਰਜ਼ੀ ਦੇਵੇਗਾ ਅਤੇ Nauru ਇਹ ਫੈਸਲਾ ਕਰੇਗਾ ਕਿ ਉਹ ਕਿਹੜੇ ਨਾਨ ਸਿਟੀਜ਼ਨ ਨੂੰ ਸਵੀਕਾਰ ਕਰੇਗਾ। ਆਸਟ੍ਰੇਲੀਆ ਨੇ ਨਾਨ ਸਿਟੀਜ਼ਨ ਨੂੰ ਤੀਜੇ ਦੇਸ਼ਾਂ ਦੇ ਵਿੱਚ ਤੇਜ਼ੀ ਨਾਲ ਡਿਪੋਰਟ ਕਰਨ ਦਾ ਇੱਕ ਨਵਾਂ ਕਾਨੂੰਨ ਪਾਸ ਕੀਤਾ ਹੈ। ਇਸ ਨਾਲ ਉਹਨਾਂ ਸੈਂਕੜੇ ਸ਼ਰਨਾਰਥੀਆਂ ਨੂੰ Nauru ਦੇ ਛੋਟੇ ਜਿਹੇ ਟਾਪੂ ਤੇ ਭੇਜਣ ਦਾ ਰਾਹ ਪੱਧਰਾ ਹੋ ਗਿਆ ਹੈ, ਜਿਨ੍ਹਾਂ ਨੂੰ ਅਪਰਾਧਿਕ ਦੋਸ਼ਾਂ ਕਾਰਨ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਆਸਟ੍ਰੇਲੀਆ ਨੇ Nauru ਦੇ ਨਾਲ ਤੀਹ ਸਾਲ ਦੇ ਸਮਝੌਤੇ ਤੇ ਦਸਤਖਤ ਕੀਤੇ ਹਨ। ਇਸ ਤਹਿਤ ਆਸਟ੍ਰੇਲੀਆ ਤਿੰਨ ਸੌ ਪੰਜਾਹ ਤੱਕ ਡਿਪੋਰਟ ਹੋਣ ਵਾਲਿਆਂ ਦੀ ਮੇਜ਼ਬਾਨੀ ਲਈ ਢਾਈ ਬਿਲੀਅਨ ਡਾਲਰ ਦਾ ਭੁਗਤਾਨ ਕਰੇਗਾ। ਇਸ ਵਿੱਚੋਂ ਚਾਰ ਸੌ ਮਿਲੀਅਨ ਦੀ ਭੁਗਤਾਨ ਕਿਸ਼ਤ ਮੁੜ ਵਸੇਬਾ ਯੋਜਨਾ ਲਈ ਇੱਕ ਫੰਡ ਸਥਾਪਿਤ ਕਰਨ ਲਈ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਸਾਲਾਨਾ ਸੱਤਰ ਮਿਲੀਅਨ ਡਾਲਰ ਵੀ ਦਿੱਤੇ ਜਾਣਗੇ। ਮੀਡੀਆ ਨਾਲ ਫੋਨ ਤੇ ਗੱਲਬਾਤ ਕਰਨ ਵਾਲੇ ਕਾਰੋਬਾਰੀਆਂ ਅਤੇ ਕਮਿਊਨਿਟੀ ਵਰਕਰਾਂ ਨੇ ਕਿਹਾ ਹੈ ਕਿ ਅਪਰਾਧਿਕ ਰਿਕਾਰਡ ਵਾਲੇ ਸੈਂਕੜੇ ਲੋਕਾਂ ਦੇ ਇੱਕੀ ਵਰਗ ਕਿਲੋਮੀਟਰ ਦੇ ਇਸ ਟਾਪੂ ਤੇ ਮੁੜ ਵਸੇਬੇ ਬਾਰੇ ਉਹਨਾਂ ਦੀਆਂ ਮਿਸ਼ਰਤ ਭਾਵਨਾਵਾਂ ਹਨ, ਕਿਉਂਕਿ ਇੱਥੇ ਸਿਹਤ ਸਹੂਲਤਾਂ ਅਤੇ ਬੁਨਿਆਦੀ ਢਾਂਚਾ ਬੇਹੱਦ ਮਾੜਾ ਹੈ। ਇੱਕ ਕਾਰੋਬਾਰੀ ਨੇ ਇਸ ਨੂੰ ਸੌਖਾ ਪੈਸਾ ਕਮਾਉਣ ਦਾ ਜ਼ਰੀਆ ਵੀ ਦੱਸਿਆ ਅਤੇ ਉਮੀਦ ਜਤਾਈ ਕਿ ਇਸ ਨਾਲ ਆਰਥਿਕਤਾ ਦਾ ਵਿਕਾਸ ਹੋਵੇਗਾ। ਉਹਨਾਂ ਨੇ ਕਿਹਾ ਕਿ ਸਥਾਨਕ ਲੋਕ ਮਜ਼ਬੂਤ ਹਨ ਅਤੇ ਉਹਨਾਂ ਨੇ ਪਹਿਲਾਂ ਵੀ ਜੰਗਗ੍ਰਸਤ ਦੇਸ਼ਾਂ ਜਾਂ ਗਰੀਬਾਂ ਤੋਂ ਆਏ ਲੋਕਾਂ ਨੂੰ ਵੇਖਿਆ ਹੈ। ਇੱਕ ਹੋਰ Nauru ਨਿਵਾਸੀ ਨੇ ਕਿਹਾ ਹੈ ਕਿ ਟਾਪੂ ਤੇ ਹਸਪਤਾਲ ਅਤੇ ਹੋਰ ਬੁਨਿਆਦੀ ਢਾਂਚਾ ਖਰਾਬ ਹੋ ਚੁੱਕਾ ਹੈ ਅਤੇ ਲੋਕ ਸਿਹਤ ਸੇਵਾਵਾਂ ਲਈ ਵਿਦੇਸ਼ ਜਾਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਿਛਲੇ ਦਸ ਸਾਲਾਂ ਵਿੱਚ ਆਸਟ੍ਰੇਲੀਆ ਵੱਲੋਂ ਸ਼ਰਨਾਰਥੀਆਂ ਦੇ ਆਫਸ਼ੋਰ ਪ੍ਰੋਸੈਸਿੰਗ ਤੇ ਸੈਂਕੜੇ ਮਿਲੀਅਨ ਡਾਲਰ ਖਰਚ ਕਰਨ ਦੇ ਬਾਵਜੂਦ ਸਥਾਨਕ ਲੋਕਾਂ ਨੂੰ ਇਸ ਦਾ ਫਾਇਦਾ ਨਹੀਂ ਹੋਇਆ। ਆਸਟ੍ਰੇਲੀਆ ਦੀ ਸੰਸਦ ਦੇ ਵਿੱਚ ਗ੍ਰੀਨ ਸੈਨੇਟਰ ਡੇਵਿਡ ਸ਼ੂਬ੍ਰਿਜ ਨੇ ਨਵੇਂ ਕਾਨੂੰਨ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਦੀ ਸਰਕਾਰ Nauru ਨੂੰ ਕੂੜੇਦਾਨ ਵਜੋਂ ਵਰਤ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ Nauru ਇੱਕ ਬਹੁਤ ਛੋਟਾ ਟਾਪੂ ਹੈ ਜਿਸ ਦੀ ਲਗਭਗ ਕੋਈ ਆਰਥਿਕਤਾ ਨਹੀਂ ਹੈ। ਮਨੁੱਖੀ ਅਧਿਕਾਰ ਸੰਸਥਾ ਹਿਊਮਨ ਰਾਈਟ ਵਾਚ ਨੇ ਕਿਹਾ ਹੈ ਕਿ ਇਹ ਕਾਨੂੰਨ ਆਸਟ੍ਰੇਲੀਆ ਨੂੰ ਲੋਕਾਂ ਨੂੰ ਬਿਨਾਂ ਜਾਣਕਾਰੀ ਦਿੱਤੇ ਡਿਪੋਰਟ ਕਰਨ ਦੀ ਇਜਾਜ਼ਤ ਦਿੰਦਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਆਸਟ੍ਰੇਲੀਆ ਵੱਲੋਂ Nauru ਭੇਜੇ ਗਏ ਸ਼ਰਨਾਰਥੀਆਂ ਨੂੰ ਡਾਕਟਰੀ ਅਣਗਹਿਲੀ ਦਾ ਸਾਹਮਣਾ ਕਰਨਾ ਪਿਆ ਸੀ। ਇਹ ਕਾਨੂੰਨ ਲੋਕਾਂ ਨੂੰ ਤੀਜੇ ਦੇਸ਼ ਵਿੱਚ ਡਿਪੋਰਟ ਕੀਤੇ ਜਾਣ ਤੋਂ ਬਾਅਦ ਉਹਨਾਂ ਦੀ ਅਦਾਲਤਾਂ ਰਾਹੀਂ ਹੋਰ ਅਪੀਲ ਕਰਨ ਦੀ ਯੋਗਤਾ ਨੂੰ ਵੀ ਸੀਮਤ ਕਰਦਾ ਹੈ। ਆਸਟ੍ਰੇਲੀਆ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਆਸਟ੍ਰੇਲੀਆ ਬਹੁਤ ਜਲਦੀ ਡਿਪੋਰਟ ਕੀਤੇ ਜਾਣ ਵਾਲਿਆਂ ਲਈ Nauru ਨੂੰ ਵੀਜ਼ਿਆਂ ਲਈ ਅਰਜ਼ੀ ਦੇਵੇਗਾ ਅਤੇ Nauru ਇਹ ਫੈਸਲਾ ਕਰੇਗਾ ਕਿ ਉਹ ਕਿਹੜੇ ਨਾਨ ਸਿਟੀਜ਼ਨ ਨੂੰ ਸਵੀਕਾਰ ਕਰੇਗਾ। ਆਸਟ੍ਰੇਲੀਆ ਨੇ ਨਾਨ ਸਿਟੀਜ਼ਨ ਨੂੰ ਤੀਜੇ ਦੇਸ਼ਾਂ ਦੇ ਵਿੱਚ ਤੇਜ਼ੀ ਨਾਲ ਡਿਪੋਰਟ ਕਰਨ ਦਾ ਇੱਕ ਨਵਾਂ ਕਾਨੂੰਨ ਪਾਸ ਕੀਤਾ ਹੈ। ਇਸ ਨਾਲ ਉਹਨਾਂ ਸੈਂਕੜੇ ਸ਼ਰਨਾਰਥੀਆਂ ਨੂੰ Nauru ਦੇ ਛੋਟੇ ਜਿਹੇ ਟਾਪੂ ਤੇ ਭੇਜਣ ਦਾ ਰਾਹ ਪੱਧਰਾ ਹੋ ਗਿਆ ਹੈ, ਜਿਨ੍ਹਾਂ ਨੂੰ ਅਪਰਾਧਿਕ ਦੋਸ਼ਾਂ ਕਾਰਨ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਆਸਟ੍ਰੇਲੀਆ ਨੇ Nauru ਦੇ ਨਾਲ ਤੀਹ ਸਾਲ ਦੇ ਸਮਝੌਤੇ ਤੇ ਦਸਤਖਤ ਕੀਤੇ ਹਨ। ਇਸ ਤਹਿਤ ਆਸਟ੍ਰੇਲੀਆ ਤਿੰਨ ਸੌ ਪੰਜਾਹ ਤੱਕ ਡਿਪੋਰਟ ਹੋਣ ਵਾਲਿਆਂ ਦੀ ਮੇਜ਼ਬਾਨੀ ਲਈ ਢਾਈ ਬਿਲੀਅਨ ਡਾਲਰ ਦਾ ਭੁਗਤਾਨ ਕਰੇਗਾ। ਇਸ ਵਿੱਚੋਂ ਚਾਰ ਸੌ ਮਿਲੀਅਨ ਦੀ ਭੁਗਤਾਨ ਕਿਸ਼ਤ ਮੁੜ ਵਸੇਬਾ ਯੋਜਨਾ ਲਈ ਇੱਕ ਫੰਡ ਸਥਾਪਿਤ ਕਰਨ ਲਈ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਸਾਲਾਨਾ ਸੱਤਰ ਮਿਲੀਅਨ ਡਾਲਰ ਵੀ ਦਿੱਤੇ ਜਾਣਗੇ। ਮੀਡੀਆ ਨਾਲ ਫੋਨ ਤੇ ਗੱਲਬਾਤ ਕਰਨ ਵਾਲੇ ਕਾਰੋਬਾਰੀਆਂ ਅਤੇ ਕਮਿਊਨਿਟੀ ਵਰਕਰਾਂ ਨੇ ਕਿਹਾ ਹੈ ਕਿ ਅਪਰਾਧਿਕ ਰਿਕਾਰਡ ਵਾਲੇ ਸੈਂਕੜੇ ਲੋਕਾਂ ਦੇ ਇੱਕੀ ਵਰਗ ਕਿਲੋਮੀਟਰ ਦੇ ਇਸ ਟਾਪੂ ਤੇ ਮੁੜ ਵਸੇਬੇ ਬਾਰੇ ਉਹਨਾਂ ਦੀਆਂ ਮਿਸ਼ਰਤ ਭਾਵਨਾਵਾਂ ਹਨ, ਕਿਉਂਕਿ ਇੱਥੇ ਸਿਹਤ ਸਹੂਲਤਾਂ ਅਤੇ ਬੁਨਿਆਦੀ ਢਾਂਚਾ ਬੇਹੱਦ ਮਾੜਾ ਹੈ। ਇੱਕ ਕਾਰੋਬਾਰੀ ਨੇ ਇਸ ਨੂੰ ਸੌਖਾ ਪੈਸਾ ਕਮਾਉਣ ਦਾ ਜ਼ਰੀਆ ਵੀ ਦੱਸਿਆ ਅਤੇ ਉਮੀਦ ਜਤਾਈ ਕਿ ਇਸ ਨਾਲ ਆਰਥਿਕਤਾ ਦਾ ਵਿਕਾਸ ਹੋਵੇਗਾ। ਉਹਨਾਂ ਨੇ ਕਿਹਾ ਕਿ ਸਥਾਨਕ ਲੋਕ ਮਜ਼ਬੂਤ ਹਨ ਅਤੇ ਉਹਨਾਂ ਨੇ ਪਹਿਲਾਂ ਵੀ ਜੰਗਗ੍ਰਸਤ ਦੇਸ਼ਾਂ ਜਾਂ ਗਰੀਬਾਂ ਤੋਂ ਆਏ ਲੋਕਾਂ ਨੂੰ ਵੇਖਿਆ ਹੈ।
ਇੱਕ ਹੋਰ ਨੋਰੂ ਨਿਵਾਸੀ ਨੇ ਕਿਹਾ ਹੈ ਕਿ ਟਾਪੂ ਤੇ ਹਸਪਤਾਲ ਅਤੇ ਹੋਰ ਬੁਨਿਆਦੀ ਢਾਂਚਾ ਖਰਾਬ ਹੋ ਚੁੱਕਾ ਹੈ ਅਤੇ ਲੋਕ ਸਿਹਤ ਸੇਵਾਵਾਂ ਲਈ ਵਿਦੇਸ਼ ਜਾਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਪਿਛਲੇ ਦਸ ਸਾਲਾਂ ਵਿੱਚ ਆਸਟ੍ਰੇਲੀਆ ਵੱਲੋਂ ਸ਼ਰਨਾਰਥੀਆਂ ਦੇ ਆਫਸ਼ੋਰ ਪ੍ਰੋਸੈਸਿੰਗ ਤੇ ਸੈਂਕੜੇ ਮਿਲੀਅਨ ਡਾਲਰ ਖਰਚ ਕਰਨ ਦੇ ਬਾਵਜੂਦ ਸਥਾਨਕ ਲੋਕਾਂ ਨੂੰ ਇਸ ਦਾ ਫਾਇਦਾ ਨਹੀਂ ਹੋਇਆ। ਆਸਟ੍ਰੇਲੀਆ ਦੀ ਸੰਸਦ ਦੇ ਵਿੱਚ ਗ੍ਰੀਨ ਸੈਨੇਟਰ ਡੇਵਿਡ ਸ਼ੂਬ੍ਰਿਜ ਨੇ ਨਵੇਂ ਕਾਨੂੰਨ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਦੀ ਸਰਕਾਰ ਨੌਰੂ ਨੂੰ ਕੂੜੇਦਾਨ ਵਜੋਂ ਵਰਤ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨੌਰੂ ਇੱਕ ਬਹੁਤ ਛੋਟਾ ਟਾਪੂ ਹੈ, ਜਿਸ ਦੀ ਲਗਭਗ ਕੋਈ ਆਰਥਿਕਤਾ ਨਹੀਂ ਹੈ। ਮਨੁੱਖੀ ਅਧਿਕਾਰ ਸੰਸਥਾ ਹਿਊਮਨ ਰਾਈਟ ਵਾਚ ਨੇ ਕਿਹਾ ਹੈ ਕਿ ਇਹ ਕਾਨੂੰਨ ਆਸਟ੍ਰੇਲੀਆ ਨੂੰ ਲੋਕਾਂ ਨੂੰ ਬਿਨਾਂ ਜਾਣਕਾਰੀ ਦਿੱਤੇ ਡਿਪੋਰਟ ਕਰਨ ਦੀ ਇਜਾਜ਼ਤ ਦਿੰਦਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਆਸਟ੍ਰੇਲੀਆ ਵੱਲੋਂ ਨੌਰੂ ਭੇਜੇ ਗਏ ਸ਼ਰਨਾਰਥੀਆਂ ਨੂੰ ਡਾਕਟਰੀ ਅਣਗਹਿਲੀ ਦਾ ਸਾਹਮਣਾ ਕਰਨਾ ਪਿਆ ਸੀ। ਇਹ ਕਾਨੂੰਨ ਲੋਕਾਂ ਨੂੰ ਤੀਜੇ ਦੇਸ਼ ਵਿੱਚ ਡਿਪੋਰਟ ਕੀਤੇ ਜਾਣ ਤੋਂ ਬਾਅਦ ਉਹਨਾਂ ਦੀ ਅਦਾਲਤਾਂ ਰਾਹੀਂ ਹੋਰ ਅਪੀਲ ਕਰਨ ਦੀ ਯੋਗਤਾ ਨੂੰ ਵੀ ਸੀਮਤ ਕਰਦਾ ਹੈ। ਆਸਟ੍ਰੇਲੀਆ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਆਸਟ੍ਰੇਲੀਆ ਬਹੁਤ ਜਲਦੀ ਡਿਪੋਰਟ ਕੀਤੇ ਜਾਣ ਵਾਲਿਆਂ ਲਈ ਨੌਰੂ ਨੂੰ ਵੀਜ਼ਿਆਂ ਲਈ ਅਰਜ਼ੀ ਦੇਵੇਗਾ ਅਤੇ ਨੌਰੂ ਇਹ ਫੈਸਲਾ ਕਰੇਗਾ ਕਿ ਉਹ ਕਿਹੜੇ ਨਾਨ ਸਿਟੀਜ਼ਨ ਨੂੰ ਸਵੀਕਾਰ ਕਰੇਗਾ।